ਖਹੇ ਜਿਹੜੇ ਨਾਲ ਆਏ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਆਪਣੇ ਚੈਨਲ ਟਰੈਕਟਰ ਮੰਡੀ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ ਤੇ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹਾਂ ਜੀ। ਤੇ ਤੁਹਾਨੂੰ ਪਤਾ ਹੀ ਹੈ, ਨਵੀਆਂ ਨਵੀਆਂ ਮਸ਼ੀਨਰੀਆਂ ਲੈ ਕੇ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਤੇ ਅੱਜ ਲੈ ਕੇ ਆਏ ਤੁਹਾਡੇ ਲਈ ਪਹਿਲੀ ਮਸ਼ੀਨਰੀ ਹੈ ਜੀ ਟਰਾਲੀ, 14-7 ਦੀ ਟਰਾਲੀ ਹੈ ਤੇ 2013 ਮਾਡਲ ਹੈ ਜੀ, ਰੇਲ ਦਾ ਹਿੱਸਾ ਹੈ ਤੇ ਰੇਟ ਹੈ ਜੀ ਇਹਦਾ 175, ਲੁਧਿਆਣਾ ਏਰੀਆ ਜੀ ਤੇ 70% ਟਾਇਰਾਂ ਦੀ ਕੰਡੀਸ਼ਨ ਪਈ ਹੈ, ਤੁਸੀਂ ਦੇਖ ਰਹੇ ਹੋ ਨਵੇਂ ਵਰਗੀ ਹੈ ਤੇ ਰੰਗ ਰੁੰਗ ਹੋਇਆ ਹੈ ਟਰਾਲੀ ਨੂੰ ਪੂਰਾ ਵਧੀਆ ਘੈਂਟ ਟਰਾਲੀ ਹੈ ਜੀ, ਪੂਰੀ ਸ਼ੌਂਕ ਨਾਲ ਤਿਆਰ ਕੀਤੀ ਹੋਈ ਹੈ। ਤੇ ਨੰਬਰ ਹੈ ਵੀਰ ਦਾ ਜਿਹਦੀ ਟਰੋਲੀ ਹੈ 8283002434, ਉਹਨਾਂ ਦਾ ਨੰਬਰ ਹੈ ਜੀ। ਜਿਹਨੇ ਵੀਰ ਨੇ ਲੈਣੀ ਹੋਵੇ ਉਹਨਾਂ ਨੂੰ ਫੋਨ ਕਰ ਲਿਓ ਤੇ ਰੇਟ ਉੱਤੇ ਥੱਲੇ ਮੌਕੇ 'ਤੇ ਹੋ ਜਾਂਦਾ ਹੁੰਦਾ। ਤੇ ਨਾਲ ਹੀ ਜਿਹੜੇ ਵੀਰ ਮੇਰੇ ਚੈਨਲ 'ਤੇ ਨਵੇਂ ਨੇ, ਪਹਿਲਾਂ ਤਾਂ ਥੱਲੇ ਲਾਲ ਜਿਹੇ ਰੰਗ ਦਾ ਬਟਨ ਹੋਊਗਾ ਤੁਹਾਡੇ ਸੱਜੇ ਹੱਥ ਨੂੰ ਸਕਰੀਨ ਦੇ ਥੱਲੇ ਜਿੱਥੇ ਵੀਡੀਓ ਚੱਲ ਰਹੀ ਹੈ, ਲਾਲ ਜਿਹੇ ਰੰਗ ਦਾ ਬਟਨ ਹੋਊਗਾ, ਉਹਨੂੰ ਜਾ ਕੇ ਦੱਬ ਲਿਓ, ਸਬਸਕ੍ਰਾਈਬ ਵਾਲਾ ਬਟਨ ਹੋਊਗਾ ਜੀ। ਤੇ ਨਾਲ ਹੀ ਉਹਨੂੰ ਦੱਬਣ ਤੋਂ ਬਾਅਦ ਨਾਲ ਹੀ ਇੱਕ ਘੰਟੀ ਦਾ ਬਟਨ ਆਊਗਾ ਛੋਟਾ ਜਿਹਾ, ਉਹਨੂੰ ਵੀ ਦਬਾ ਲਿਓ। ਜਦੋਂ ਵੀ ਅਸੀਂ ਵੀਡੀਓ ਪਾਵਾਂਗੇ ਨਵੀਂ, ਤੁਰਤ ਫਿਰ ਉਹਦਾ ਮੈਸੇਜ ਤੁਹਾਡੇ ਕੋਲੇ ਚਲਾ ਜਾਊਗਾ। ਤੁਹਾਨੂੰ ਪਤਾ ਹੀ ਹੈ ਤੂੜੀ ਦਾ ਸੀਜ਼ਨ ਆ ਗਿਆ ਜੀ ਹੁਣ, ਤੇ ਤੂੜੀ ਵਾਲੇ ਰੀਪਰ ਵੀ ਚਾਹੀਦੇ ਹੁੰਦੇ ਵੀਰ ਨੂੰ, ਤੇ ਕਮੈਂਟ ਵੀ ਕੀਤੇ ਸੀ ਬਹੁਤ ਸਾਰੇ ਕਿ ਤੂੜੀ ਵਾਲੇ ਰੀਪਰ ਚਾਹੀਦੇ ਹੈਗੇ, ਤੇ ਅਸੀਂ ਲੈ ਕੇ ਹਾਜ਼ਰ ਹਾਂ ਜੀ। ਦਸ਼ਮੇਸ਼ ਦਾ ਤੂੜੀ ਵਾਲਾ ਰੀਪਰ ਹੈ ਜੀ, ਵਧੀਆ ਕੰਡੀਸ਼ਨ ਦਾ, ਰੰਗ ਰੁੰਗ ਪੂਰਾ ਸਾਫ਼ ਪਿਆ ਇਹਦਾ, ਤੇ ਤੁਸੀਂ ਦੇਖ ਰਹੇ ਹੋ ਬਾਕੀ ਸਾਰੀਆਂ ਫੋਟੋਆਂ। 2011 ਮਾਡਲ ਹੈ ਤੇ ਰੇਟ ਹੈ ਜੀ ਇਹਦਾ 1.15, ਜੀਰਾ ਏਰੀਆ ਜੀ, ਤੇ ਟਾਇਰਾਂ ਦੀ ਕੰਡੀਸ਼ਨ 40% ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਤੇ ਵੀਰ ਦਾ ਨੰਬਰ ਹੈ 9914207222। ਤੇ ਕਿਸੇ ਵੀਰ ਨੇ ਆਪਣੀ ਚੀਜ਼ ਦੀ ਐਡ ਕਰਵਾਉਣੀ ਹੋਵੇ, ਕੋਈ ਵੀ ਮਸ਼ੀਨਰੀ ਦੀ, ਕੋਈ ਵੀ ਚੀਜ਼ ਦੀ, ਕੋਈ ਵੀ ਸੰਦ ਦੀ, ਤਾਂ ਮੇਰਾ WhatsApp number ਥੱਲੇ ਚੱਲ ਵੀ ਰਿਹਾ ਚਿੱਟੇ ਅੱਖਰਾਂ 'ਚ, ਦੱਸ ਦਿੰਦਾ, 76963 29488 ਮੇਰਾ WhatsApp number ਹੈ ਜੀ। ਤੇ ਇਹਦੇ ਉੱਤੇ 5 ਤੋਂ 7 ਫੋਟੋਆਂ ਫੋਨ ਨੂੰ ਟੇਢਾ ਕਰਕੇ ਪੂਰੀਆਂ ਸਾਫ਼ ਭੇਜ ਦਿਓ, ਪੂਰੀ ਡਿਟੇਲ ਲਿਖ ਕੇ, ਤੇ ਅਸੀਂ ਤੁਹਾਡੀ ਐਡ ਆਪਣੇ WhatsApp sorry ਆਪਣੇ ਚੈਨਲ 'ਤੇ ਲਗਾ ਦਿਆਂਗੇ। ਤੇ ਕਣਕ ਕੁਣਕ ਵੱਢਣ ਦਾ ਟਾਈਮ ਆ ਗਿਆ ਜੀ, ਵੈਸੇ ਵੱਢ ਵੀ ਲਈ, ਤੂੜੀ ਦਾ ਬਣਾਉਣ ਦਾ ਟਾਈਮ ਆ ਗਿਆ ਅਤੇ ਰੀਪਰ ਤੁਹਾਡੇ ਲਈ ਹਾਜ਼ਰ ਹੈ। ਅਤੇ ਨਾਲ ਹੀ ਟਰਾਲੀ ਹੈ ਜੀ, ਤੂੜੀ ਵਾਲੀ ਟਰਾਲੀ ਹੈ, ਬੈੱਡ ਬੁੱਡ ਲੱਗਿਆ ਜੀ, ਜਾਲੀ ਜੂਲੀ ਤੁਸੀਂ ਦੇਖ ਰਹੇ ਹੋ, ਵਧੀਆ ਕੰਡੀਸ਼ਨ ਦੀ ਪਈ ਹੈ ਜੀ ਆ ਵੀ। ਅਤੇ 2010 ਮਾਡਲ ਹੈ ਜੀ, 1 ਲੱਖ ਰੁਪਇਆ ਰੇਟ ਮੰਗਿਆ ਵੀਰ ਨੇ। ਮੋਗਾ ਏਰੀਆ ਜੀ, 80 ਪੈਸੇ ਟਾਇਰਾਂ ਦੀ ਕੰਡੀਸ਼ਨ। ਵੀਰ ਦਾ ਨੰਬਰ ਹੈ 9915501685 ਵੀਰ ਦਾ ਨੰਬਰ ਹੈ। ਅਤੇ ਕਿਸੇ ਵੀਰ ਨੇ ਲੈਣੀ ਹੋਵੇ ਇਹਨਾਂ ਨੂੰ ਫੋਨ ਕਰ ਲਿਓ ਅਤੇ ਘਰ ਬੈਠੇ ਹੀ ਤੁਸੀਂ ਪੂਰੀ ਜਾਣਕਾਰੀ ਲੈ ਕੇ ਅਤੇ ਬਾਅਦ 'ਚ ਟਰਾਲੀ ਨੂੰ ਦੇਖ ਆਇਓ ਤੁਹਾਡੇ ਨੇੜੇ ਦੇ ਏਰੀਏ 'ਚ ਅਤੇ ਟਰਾਲੀ ਖਰੀਦ ਲਿਓ। ਤੁਹਾਨੂੰ ਘਰ ਬੈਠੇ ਹੀ ਟਰਾਲੀ ਮਿਲ ਜੂਗੀ ਜੀ, ਕਿਤੇ ਵੀ ਦੇਖਣ ਦੀ ਜਾਂ ਇੱਧਰ ਉੱਧਰ ਮੰਡੀਆਂ ਜਾ ਕੇ ਧੱਕੇ ਖਾਣ ਦੀ ਲੋੜ ਨਹੀਂ। ਵੀਰੇ ਤੁਹਾਡੇ ਕਰਕੇ ਚੈਨਲ ਚਲਾਇਆ, ਤੁਹਾਨੂੰ ਪਤਾ ਹੀ ਹੈ, ਦੱਸਦੇ ਹੁੰਦੇ ਹਾਂ, ਤਾਂ ਕਿ ਜਿਹੜੇ ਵੀਰ ਹੁੰਦੇ ਆ ਖੇਤੀਬਾੜੀ ਕਰਦੇ ਆ, ਇੱਧਰ ਉੱਧਰ ਭਟਕਣਾ ਨਾ ਪਵੇ, ਘਰ ਬੈਠੇ ਉਹਨਾਂ ਦੀਆਂ ਕੋਈ ਵੀ ਸੰਦ ਹੈ ਜੋ ਵੇਚ ਵੀ ਸਕੇ ਅਤੇ ਖਰੀਦ ਵੀ ਸਕੇ। ਆਪਣੇ ਚੈਨਲ ਰਾਹੀਂ ਬਹੁਤ ਸਾਰੇ ਸੰਦ ਵਿਕ ਵੀ ਜਾਂਦੇ ਆ ਅਤੇ ਵੀਰ ਖਰੀਦ ਵੀ ਲੈਂਦੇ ਆ। ਹਫ਼ਤੇ 'ਚ ਵੀ ਅੰਦਰ ਅੰਦਰ ਹੀ ਆਪਣੀ ਚੀਜ਼ ਹੋ ਜਾਂਦੀ ਹੈ ਜੀ, ਸੇਲ ਹੋ ਜਾਂਦੀ ਹੈ। ਅਤੇ ਅੱਗੇ ਦੇਖ ਰਹੇ ਹੋ ਸੋਨਾਲੀਕਾ 750, ਵਧੀਆ ਕੰਡੀਸ਼ਨ ਦਾ ਟਰੈਕਟਰ ਪਿਆ ਜੀ, ਰੰਗ ਰੂੰਗ ਪੂਰਾ ਸਾਫ਼ ਹੈ। 2014 ਮਾਡਲ ਹੈ ਅਤੇ 390 ਰੇਟ ਰੱਖਿਆ। ਪਟਿਆਲਾ ਏਰੀਆ ਜੀ, 50 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਅਤੇ ਵੀਰ ਦਾ ਨੰਬਰ ਹੈ 9872160318। ਜਿਹੜਾ ਵੀਰ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਕਿਤੇ ਨਹੀਂ ਜਾਣਾ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਵੀਰੇ ਦੱਸਿਆ ਕਰੋ। ਕਮੈਂਟ ਕਰਨ ਨੂੰ ਹਟ ਹੀ ਗਏ ਤੁਸੀਂ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਹੈ। ਤੁਹਾਡਾ ਆਪਦਾ ਚੈਨਲ ਹੈ ਵੀਰੇ, ਅਤੇ ਦੱਸਿਆ ਕਰੋ ਕਿਹੜੇ ਸੰਦ ਤੁਹਾਨੂੰ ਚਾਹੀਦੇ ਹੈ, ਲੈ ਕੇ ਹਾਜ਼ਰ ਹੋ ਜਾਵਾਂਗੇ। ਅਤੇ ਬਹੁਤ ਸਾਰੀਆਂ ਐਡਾਂ ਆਪਣੇ ਕੋਲੇ ਆ ਰਹੀਆਂ ਵੀਰੇ, ਜਿਹੜੀਆਂ ਹੌਲੀ ਹੌਲੀ ਲੱਗੀ ਜਾਂਦੀਆਂ ਨੇ। ਅਤੇ ਹਰ ਰੋਜ਼ ਆਪਣੇ ਚੈਨਲ 'ਤੇ ਨਵੀਂ ਵੀਡੀਓ ਪੈਂਦੀ ਹੈ, ਤੁਹਾਨੂੰ ਜਿਸ ਤਰ੍ਹਾਂ ਪਤਾ ਹੀ ਹੈ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੇ, ਜਿਹੜੀ ਚੀਜ਼ ਦੀ ਲੋੜ ਹੈ। ਅਤੇ ਛੇਤੀ ਛੇਤੀ ਆਪਣੇ ਪਰਿਵਾਰ ਨੂੰ ਵਧਾਓ। ਕਿਸੇ ਵੀਰ ਨੇ ਸਬਸਕ੍ਰਾਈਬ ਕਰੇ ਬਿਨਾਂ ਨਹੀਂ ਜਾਣਾ ਅਤੇ ਪੂਰੀ ਵੀਡੀਓ ਦੇਖਿਆ ਕਰੋ ਵੀਰੇ, ਤੁਹਾਡਾ ਆਪਦਾ ਚੈਨਲ ਹੈ।